ਸਤਿ ਸ਼੍ਰੀ ਅਕਾਲ ਦੋਸਤੋ, PRABH KITCHEN में आपका स्वागत है।
ਅੱਜ ਆਪਾਂ ਤੁਹਾਨੂੰ ਆਲੂ ਕਸਤੂਰੀ ਮੇਥੀ, ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ ਤੇ ਅਦਰਕ। ਆਪਾਂ ਲਸਣ ਅਦਰਕ ਪਾ ਦਾਂਗੇ। ਲਸਣ ਅਦਰਕ ਪਾਉਣ ਦੇ ਨਾਲ ਨਾਲ ਹੀ ਆਪਾਂ ਜੀਰਾ ਪਾ ਦਾਂਗੇ ਨਾਲ ਹੀ ਥੋੜ੍ਹਾ ਜਿਹਾ, ਹਲਕਾ ਜਿਹਾ ਆਪਾਂ ਇਹਨੂੰ ਹਿਲਾ ਲਾਂਗੇ। ਨਾਲ ਹੀ ਆਪਾਂ ਜਿਹੜੇ ਪਿਆਜ਼ ਕੱਟ ਕੇ ਰੱਖੇ ਹੋਏ ਸੀ ਉਹ ਪਾ ਲਾਂਗੇ। ਪਿਆਜ਼ ਨੂੰ ਆਪਾਂ ਜ਼ਿਆਦਾ ਨਹੀਂ ਭੁੰਨਣਾ ਗਾ, ਹਲਕਾ ਜਿਹਾ ਇਹਦਾ ਕੱਚਾਪਣ ਨਹੀਂ ਦੂਰ ਕਰਨਾ ਆਪਾਂ। ਇਹ ਵਾਲੀ ਸਬਜ਼ੀ ਆਪਣੀ ਬਹੁਤ ਹੀ ਜਲਦ ਬਣ ਕੇ ਤਿਆਰ ਹੋ ਜਾਂਦੀ ਹੈ। ਆਲੂ ਆਪਾਂ ਪਹਿਲਾਂ ਹੀ ਉਬਾਲ ਕੇ ਰੱਖ ਲਏ ਸੀਗੇ। ਆਪਾਂ ਇਹਨਾਂ ਨੂੰ ਕੱਚਾਪਣ ਨਹੀਂ ਇਹਨਾਂ ਦਾ ਪਿਆਜ਼ ਦਾ ਦੂਰ ਕਰਨਾ। ਨਾਲ ਹੀ ਆਪਾਂ ਟਮਾਟਰ ਪਾ ਦਾਂਗੇ ਇਹਦੇ ਵਿੱਚ। ਇਹ ਆਪਣੀ ਝਟਪਟ ਬਣ ਕੇ ਤਿਆਰ ਹੋਣ ਵਾਲੀ ਸਬਜ਼ੀ ਹੈ।
ਟਮਾਟਰ ਨੂੰ ਵੀ ਆਪਾਂ ਨਾਰਮਲ ਹੀ ਭੁੰਨਾਂਗੇ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਘਰ ਦੇ ਬੇਸਿਕ ਮਸਾਲੇ ਹੀ ਪਾਵਾਂਗੇ। ਇਹਦੇ ਵਿੱਚ ਆਪਾਂ ਕੋਈ ਗਰਮ ਮਸਾਲਾ ਨਹੀਂ ਪਾਉਣਾ, ਬਸ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਉਣੀ ਹੈ। ਤੁਸੀਂ ਇਸ ਤਰੀਕੇ ਨਾਲ ਇਹ ਸਬਜ਼ੀ ਬਣਾਓਗੇ, ਬਹੁਤ ਹੀ ਵਧੀਆ ਬਣ ਕੇ ਤੇ ਟੇਸਟੀ ਤਿਆਰ ਹੋਊਗੀ। ਨਾਲ ਹੀ ਆਪਾਂ ਹੁਣ ਇਹਦੇ ਵਿੱਚ ਨਮਕ ਪਾ ਦਾਂਗੇ। ਨਮਕ ਆਪਾਂ ਸਵਾਦ ਅਨੁਸਾਰ ਪਾਵਾਂਗੇ। ਨਾਲ ਹੀ ਇਹ 'ਚ ਆਪਾਂ ਆਪਣੇ ਘਰ ਦੀ ਪੀਸੀ ਹੋਈ ਮਿਰਚ ਉਹ ਪਾ ਦਾਂਗੇ। ਅੱਧਾ ਚਮਚ ਆਪਾਂ ਹਲਦੀ ਪਾਊਡਰ ਪਾਵਾਂਗੇ। ਥੋੜਾ ਅੱਧਾ ਚਮਚ ਆਪਾਂ ਮਸਾਲਾ ਪਾਵਾਂਗੇ, ਇਹ ਵੀ ਆਪਣੇ ਘਰ ਦਾ ਹੀ ਪੀਸਿਆ ਹੋਇਆ ਵਾ। ਫਿਰ ਆਪਾਂ ਇਹਨੂੰ ਹਿਲਾ ਲਾਂਗੇ ਮਸਾਲੇ ਪਾਉਣ ਤੋਂ ਬਾਅਦ। ਨਾਲ ਹੀ ਆਪਾਂ ਜਿਹੜੀ ਕਸਤੂਰੀ ਮੇਥੀ ਭਿਉਂ ਕੇ ਰੱਖੀ ਹੋਈ ਸੀ ਪਾਣੀ ਵਿੱਚ, 10 ਤੋਂ 15 ਮਿੰਟ ਲਈ ਭਿਓਈ ਸੀ, ਉਹ ਪਾ ਦਾਂਗੇ। ਨਾਲ ਹੀ ਆਪਾਂ ਆਲੂ ਉਬਾਲ ਕੇ ਰੱਖੇ ਹੋਏ ਸੀਗੇ, ਆਪਾਂ ਇਹ ਪਾ ਦੇਣੇ ਇਹਦੇ ਵਿੱਚ। ਆਲੂ ਆਪਾਂ ਪਹਿਲਾਂ ਹੀ ਉਬਾਲ ਕੇ ਰੱਖ ਲਏ ਸੀਗੇ। ਇਹ ਸਬਜ਼ੀ ਆਪਣੀ ਬਹੁਤ ਹੀ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੋਊਗੀ ਜੇ ਤੁਸੀਂ ਇੱਦਾਂ ਬਣਾ ਕੇ ਦੇਖੋਗੇ। ਇਹਨੂੰ ਆਪਾਂ 2-4 ਮਿੰਟ ਲਈ ਪਕਾ ਲਾਂਗੇ।
ਆਪਾਂ ਇਹਨੂੰ ਥੋੜਾ ਸੇਕ ਲੱਗਣ ਲਈ ਢੱਕ ਕੇ ਘੱਟ ਗੈਸ ਤੇ ਰੱਖ ਦਾਂਗੇ, ਜਿਹੜਾ ਆਪਣਾ ਮਸਾਲਾ ਚੰਗੀ ਤਰ੍ਹਾਂ ਨਾਲ ਰਚ ਕੇ ਇਹਦੇ ਵਿੱਚ ਤਿਆਰ ਹੋ ਜਾਵੇ। ਹੁਣ ਆਪਾਂ ਦੇਖ ਲਾਂਗੇ ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਆਪਣੀ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, PRABH KITCHEN ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਆਲੂ ਕਸਤੂਰੀ ਮੇਥੀ ਸਬਜ਼ੀ ਬਣਾਉਣੀ ਬਹੁਤ ਹੀ ਆਸਾਨ ਤਰੀਕੇ ਨਾਲ ਦੱਸਾਂਗੇ। ਇਹ ਸਬਜ਼ੀ ਆਪਣੀ ਬਣ ਕੇ ਬਹੁਤ ਹੀ ਵਧੀਆ ਤੇ ਟੇਸਟੀ ਤਿਆਰ ਹੋਊਗੀ। ਤੁਸੀਂ ਇਸ ਤਰ੍ਹਾਂ ਨਾਲ ਇਹ ਸਬਜ਼ੀ ਨੂੰ ਬਣਾ ਕੇ ਦੇਖੋ, ਤੁਹਾਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗੂਗੀ। ਸਤਿ ਸ਼੍ਰੀ ਅਕਾਲ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ ਕਰੋ, ਸ਼ੇਅਰ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ। ਸਤਿ ਸ਼੍ਰੀ ਅਕਾਲ ਜੀ।
ਮੇਰੀ ਵੀਡੀਓ ਨੂੰ ਦੇਖਣ ਲਈ ਧੰਨਵਾਦ। Thank you.